ਰੋਣਾ ਨਹੀਂ ਅੰਮਾ, ਰੋਣਾ ਨਹੀਂ ਅੰਮਾ। ਜਿਹੜਾ ਦੂਜਾ ਮੁੰਡਾ ਉਹ ਸਾਥ ਨਹੀਂ ਦਿੰਦਾ ਜਮਾਂ ਹੀ। ਆ ਹੁਣ ਹੱਥ ਤੈਨੂੰ ਹੱਥ ਦਿਖਦਾ ਹਿਲਦਾ?
ਧੁੰਦਲਾ ਦੇਖਦਾ।
ਹੱਥ ਹਿਲਦਾ ਦਿਖਦਾ? ਹੱਥ ਹਿਲਦਾ। ਸਾਰੇ ਪਰਿਵਾਰਾਂ ਦੀ ਜ਼ਿੰਦਗੀ ਖਤਮ ਕਰੀ ਜਾ ਰਿਹਾ ਇਹ ਦੋ ਬਿਮਾਰੀਆਂ ਦਾ ਕੰਬੀਨੇਸ਼ਨ, ਇੱਕ ਸਰੀਰਕ ਬਿਮਾਰੀ ਤੇ ਇੱਕ ਜਿਹੜੀ ਸਮਾਜਿਕ ਮਾਨਸਿਕ। ਰਮੇਸ਼ ਆਪਣੇ ਪੈਰਾਂ ਤੇ ਹੋ ਕੇ ਜਾਵੇ, ਇਸ ਰੰਗਲੀ ਦੁਨੀਆ ਨੂੰ ਦੇਖਣ ਦੇ ਯੋਗ ਇਹਦੀਆਂ ਅੱਖਾਂ ਹੋ ਜਾਣ।
ਰੋਟੀ ਪਾਣੀ ਤੋਂ ਨਾ ਪੈਸਾ ਕੋਲ ਹੋਣ ਕਰਕੇ ਕੋਈ ਹੋਸਪਿਟਲ ਵਾਲਿਆਂ ਨੇ ਵੀ ਨਹੀਂ ਕੋਈ ਪੈਸਿਆਂ ਦੁੱਖੋਂ ਇਹਨੂੰ ਐਡਮਿਟ ਕੀਤਾ। ਇੱਕ ਇਹਨਾਂ ਦਾ ਪੁੱਤ ਜਿਹੜਾ ਇਹਨਾਂ ਨੂੰ ਕਮਾ ਕੇ ਜੋ ਖਿਲਾ ਕੇ ਰੋਟੀ ਲਿਆ ਕੇ ਦਿੰਦਾ ਸੀ, ਉਹੀ ਅੱਜ ਮੰਜੇ 'ਤੇ ਪਿਆ ਬਿਲਕਦਾ, ਇਹ ਬਿਮਾਰੀ ਦਾ ਸ਼ਿਕਾਰ ਹੋ ਗਿਆ, ਇਹਨੂੰ ਸ਼ੂਗਰ ਦੀ ਬਿਮਾਰੀ ਹੋ ਗਈ। ਇਹ ਇੱਕ ਇਲਾਜ ਦੁੱਖੋਂ ਇਹਨਾਂ ਦੇ ਕੋਲ ਮਾਂ ਬਾਪ ਵਿਚਾਰਿਆਂ ਦਾ ਕੋਈ ਕਾਰੋਬਾਰ ਨਹੀਂ ਹੈਗਾ, ਕੋਈ ਕੰਮ ਕਾਰ ਨਹੀਂ ਹੈਗਾ, ਇੱਦਾਂ ਹੀ ਵਿਚਾਰੇ ਆਪਣਾ ਟਾਈਮ ਪਾਸ ਕਰਦੇ ਸੀ ਅਤੇ ਇੱਕ ਇਲਾਜ ਦੁੱਖੋਂ ਜਿੰਨਾ ਕੁਛ ਵੀ ਕਰਦਾ ਸੀ ਇਹੀ ਵਿਚਾਰਾ ਲਿਆ ਕੇ ਦਿੰਦਾ ਸੀ। ਹੁਣ ਇਹ ਇਲਾਜ ਦੁੱਖੋਂ ਇਹਨੂੰ ਸ਼ੂਗਰ ਦੀ ਬਿਮਾਰੀ ਨੇ ਜਕੜ ਲਿਆ ਅਤੇ ਜੇ ਤੁਸੀਂ ਇਹਨਾਂ ਦਾ ਇਲਾਜ ਕਰਾ ਦੂੰਗੇ।
ਘਬਰਾ ਨਾ ਮਾਂ, ਘਬਰਾ ਨਾ। ਮੈਂ ਵੀ ਤੇਰਾ ਬੇਟਾ ਨਹੀਂ, ਮੈਂ ਵੀ ਤੇਰਾ ਬੇਟਾ ਨਹੀਂ ਹੂੰ, ਮੈਂ ਬੇਟਾ ਨਹੀਂ ਹੂੰ, ਮੈਂ ਵੀ ਬੇਟਾ ਹੂੰ ਤੇਰਾ। ਰੋਣਾ ਨਹੀਂ ਅੰਮਾ, ਰੋਣਾ ਨਹੀਂ ਅੰਮਾ, ਰੋਣਾ ਨਹੀਂ ਅੰਮਾ, ਰੋਣਾ ਨਹੀਂ, ਰੋਣਾ ਨਹੀਂ। ਕਿਹੜਾ ਪਿੰਡ ਆ? ਹਾਜੀਪੁਰ ਤੋਂ ਹੈ ਇਹ? ਪਹਾੜੀਆਂ ਤੇ ਪੈਂਦਾ, ਹਿਮਾਚਲ ਤੋਂ ਅੱਗੇ, ਹਿਮਾਚਲ ਚ ਪੈਂਦਾ, ਹੁਸ਼ਿਆਰਪੁਰ ਤੋਂ ਅੱਗੇ ਹੈ ਨਾ, ਦਤਾਰਪੁਰ ਤੋਂ ਅੱਗੇ ਹੈ। ਹੂੰ
ਗੱਲ ਕੱਕ ਦੇ ਅੱਗੇ ਆ।
ਹੂੰ ਕੋਈ ਨਾ। ਤੇਰੇ ਘਰ ਵਾਲਾ ਕਿੱਥੇ ਬੇਬੇ?
ਉਹ ਵੀ ਚੱਕ ਕੇ ਹੋਰ।
ਇੱਥੇ ਹੀ ਉਹ ਵੀ? ਕੋਈ ਨਾ, ਕੋਈ ਨਾ, ਬਾਪੂ ਨੂੰ ਵੀ ਮਿਲਦੇ ਆ। ਕੋਈ ਨਾ ਬਾਪੂ, ਫਿਕਰ ਨਹੀਂ ਕਰਨਾ, ਸਾਡਾ ਵੀ ਇਹ ਭਾਈ ਆ, ਅਸੀਂ ਵੀ ਤੇਰੇ ਪੁੱਤ ਆ, ਠੀਕ ਆ? ਇਹਨੇ ਠੀਕ ਹੋ ਜਾਣਾ ਜਮਾ। ਜਿਹੜਾ ਦੂਜਾ ਮੁੰਡਾ ਉਹ ਸਾਥ ਨਹੀਂ ਦਿੰਦਾ ਜਮਾ ਹੀ। ਉਹਦੇ ਜਵਾਕ ਕਿੰਨੇ ਆ?
ਉਹ ਕੋਈ ਹਾਂ ਹਾਂ
ਵਿਆਹ ਹੋਇਆ ਉਹਦਾ? ਉਹ ਨਸ਼ਾ ਕਰਦਾ ਕੋਈ?
ਉਹ ਸ਼ਰਾਬ ਪੀਂਦਾ।
ਸ਼ਰਾਬ ਪੀਂਦਾ। ਤੁਹਾਨੂੰ ਪੈਸੇ ਦਿੰਦਾ? ਤੇ ਕੁੜੀ ਤੁਹਾਡੀ ਜਿਹੜੀ ਉਹ ਵਿਆਹੀ ਗਈ ਕੁੜੀ?
ਉਹਨੇ ਨੌ ਬਹਿ ਗਿਆ।
ਕੁੜੀਆਂ ਵਿਆਹੀ ਗਈਆਂ ਦੋਨੇ ਹੀ।
ਹਾਂ
ਉਹ ਆਉਂਦੀਆਂ ਜਾਂਦੀਆਂ, ਉਹ ਵੀ ਨਹੀਂ ਸਾਥ ਦਿੰਦਾ ਕੋਈ।
ਹਾਂ। ਉਹ ਕਹਿ ਮੈਂ ਕਿਆ ਕਰਨਾ।
ਹੂੰ ਇਹ ਨਸ਼ਾ ਕਰਦਾ ਸੀ ਕੋਈ ਜ਼ਿਆਦਾ?
ਇਹ ਨਾ ਨਹੀਂ ਕਰਦਾ ਕੋਈ ਵੀ।
ਨਹੀਂ, ਹੁਣ ਨਹੀਂ ਕਰਦਾ, ਪਹਿਲਾਂ ਕਰਦਾ ਸੀ।
ਪਹਿਲਾਂ ਪਹਿਲਾਂ ਵੀ ਨਹੀਂ ਕੋਈ ਕੀਤਾ ਨਹੀਂ।
ਫਿਰ ਇਹਨੂੰ ਇਹ ਕਿਵੇਂ ਹੋ ਗਿਆ, ਟੀਬੀ ਵਗੈਰਾ ਕਿਵੇਂ ਹੋ ਗਈ? ਬੀੜੀਆਂ ਜ਼ਿਆਦਾ ਪੀਂਦਾ ਸੀ, ਬੀੜੀਆਂ?
ਨਾ ਹਾਂ, ਮੇਰੀ ਤਮਾਕੂ ਨਾ ਹੱਥ ਨਾ ਆਵੇ।
ਹੂੰ ਹਾਂ ਵੀਰੇ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਕੀ ਨਾਂ ਤੇਰਾ? ਰਮੇਸ਼ ਕੁਮਾਰ। ਰਮੇਸ਼ ਕੁਮਾਰ, ਦੀਂਦਾ ਤੈਨੂੰ ਦਿਖਾਈ ਦਿੰਦਾ
ਨਹੀਂ, ਤੂੰ
ਹੈ? ਬਿਲਕੁਲ ਨਹੀਂ ਦਿਖਦਾ।
ਧੁੰਦਲਾ ਆ,
ਆ ਹੁਣ ਹੱਥ ਤੈਨੂੰ ਹੱਥ ਦਿਖਦਾ ਹਿਲਦਾ?
ਧੁੰਦਲਾ ਦੇਖਦਾ।
ਹੱਥ ਹਿਲਦਾ ਦਿਖਦਾ? ਹੱਥ ਹਿਲਦਾ। ਹੁਣ ਹਿੱਲ ਰਿਹਾ ਹੱਥ? ਹੁਣ ਹਿੱਲ ਰਿਹਾ? ਓਕੇ। ਸ਼ੂਗਰ ਦੇ ਨਾਲ ਅੱਖਾਂ ਖਰਾਬ ਹੋ ਗਈਆਂ ਨਾ। ਹੂੰ, ਠੀਕ ਹੈ ਬਾਪੂ, ਕੋਈ ਨਾ। ਦਤਾਰਪੁਰ, ਕੋਈ ਨਾ ਮਾਂ, ਕੋਈ ਨਾ, ਘਬਰਾ ਨਾ, ਘਬਰਾ ਨਾ। ਦਤਾਰਪੁਰ ਮੰਡੀ ਤੇ ਕੋਲ ਹੀ ਹੈ ਪਿੰਡ ਤੁਹਾਡਾ ਦਤਾਰਪੁਰ?
ਹਾਂ, ਉਹ ਨਵੇਂ ਸ਼ਹਿਰ ਕੋਲ ਹੈ।
ਦਤਾਰਪੁਰ ਅੱਗੇ ਅੱਗੇ ਆ, ਪਹਾੜਾਂ ਵਾਲੇ ਪਾਸੇ, ਪਹਾੜਾਂ ਵਾਲੇ ਪਾਸੇ। ਦੋ ਮੁੰਡੇ ਆ, ਦੋ ਕੁੜੀਆਂ ਹੈ। ਕੁੜੀਆਂ ਵਿਆਹੀਆਂ ਹੋਈਆਂ, ਮੁੰਡੇ ਦੋਨੇ ਨਹੀਂ ਵਿਆਹੇ।
ਉਹ ਗਾਇਆ।
ਇਹ ਵਿਆਹ ਹੋਇਆ?
ਹਾਂ,
ਇਹਦੇ ਜਵਾਕ ਕਿੰਨੇ ਆ?
ਇਹ ਉਹ ਚਲ ਗਈ ਛੱਡ ਕੇ।
ਜਵਾਕ ਕੋਈ ਨਹੀਂ ਆ। ਘਰ ਵਾਲੀ ਚਲੇ ਗਈ ਸਾਡੇ। ਕਿੰਨੇ ਸਾਲ ਹੋ ਗਏ, ਕਿੰਨਾ ਟਾਈਮ ਹੋ ਗਿਆ?
ਉਹ ਉਹ ਦੋ ਸਾਲ ਹੋ ਗਏ।
ਦੋ ਸਾਲ। ਇਹ ਕੀ ਕੰਮ ਕਰਦਾ ਸੀ ਪਹਿਲਾਂ?
ਪਹਿਲਾਂ ਇਹ ਟੋਏ ਭਰਦਾ ਸੀ।
ਟੋਏ ਪੱਟਦਾ ਸੀ,
ਹਾਂ, ਕਈਆਂ ਭਰਦੇ ਕੋਈ ਭਰਦੀ,
ਲੈਟਰਿਨ ਵਾਲੇ ਟੋਏ।
ਕਈਆਂ ਨਾਲ ਭਰਦੇ ਕਿ
ਤੁਸੀਂ ਕੀ ਕਰਦੇ ਸੀ?
ਮੈਂ ਤਾਂ ਕੰਮ ਕਰਦਾ ਗਾ ਬੜਾ,
ਦੂਜਾ ਮੁੰਡਾ ਕੀ ਕਰਦਾ ਸੀ ਪਹਿਲਾਂ?
ਉਹ ਨਹੀਂ ਕਰਦਾ।
ਕੀ ਕਰਦਾ ਸੀ ਪਹਿਲਾਂ? ਇਹ ਤੋਂ ਵੱਡਾ, ਇਹ ਤੋਂ ਛੋਟਾ?
ਉਹ ਇਹ ਤਾਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਰਮੇਸ਼ ਅੱਖਾਂ ਦੀ ਲਾਈਟ ਬਿਲਕੁਲ ਲਗਭਗ ਖੋ ਚੁੱਕਿਆ। ਸ਼ੂਗਰ ਦੀ ਪ੍ਰੋਬਲਮ ਆ ਰਮੇਸ਼ ਨੂੰ, ਹੱਡੀਆਂ ਦਾ ਪਿੰਜਰ ਬਣਿਆ ਹੋਇਆ ਰਮੇਸ਼। ਅੱਜ ਮਾਤਾ ਗਿਆਨ ਕੌਰ ਹੱਥ ਜੋੜੀ ਖੜੀ ਆ, ਹਸਪੀਟਲ 'ਚ supneya da ghar ਆਈ ਆ ਤੇ ਨਾਲ ਤਰਸੇਮ ਲਾਲ ਆਇਆ। ਸਾਰੀ ਉਮਰ ਲੇਬਰ ਕਰਕੇ ਮਾਂ ਨੇ ਲੋਕਾਂ ਦੇ ਝਾੜੂ ਪੋਚੇ ਕਰਕੇ ਜਵਾਕ ਪਾਲੇ, ਦੋ ਪੁੱਤ ਤੇ ਦੋ ਧੀਆਂ। ਕੁੜੀਆਂ ਵਿਆਹਤੀਆਂ, ਆਪਦੇ ਘਰੀਆਂ ਰੰਗੀ ਵਸਦੀਆਂ। ਰਮੇਸ਼ ਨੂੰ ਵੀ ਵਿਆਹਿਆ ਸੀ, ਪਰ ਦੋ ਸਾਲ ਹੋ ਗਏ ਵਾਈਫ ਛੱਡ ਕੇ ਚਲੇ ਗਈ। ਰਮੇਸ਼ ਸ਼ੂਗਰ ਦੇ ਕਰਕੇ ਤੁਹਾਡੇ ਸਾਹਮਣੇ ਹਾਲਾਤ ਕੀ ਆ। ਗਰੀਬੀ ਤਾਂ ਆਪਣੇ ਆਪ 'ਚ ਇੱਕ ਬਿਮਾਰੀ ਆ ਤੇ ਇੱਕ ਬਿਮਾਰੀ ਹੋਰ ਲੱਗ ਜਾਵੇ ਨਾਲ ਜਿਹੜੀ ਸਰੀਰਕ ਹੋਵੇ ਤੇ ਉੱਪਰੋਂ ਗਰੀਬੀ ਵਰਗੀ ਇੱਕ ਬਿਮਾਰੀ, ਦੋਨੋਂ ਦਾ ਕੰਬੀਨੇਸ਼ਨ ਆ ਜਿਹੜਾ ਬਹੁਤ ਡੈਡਲੀ ਆ। ਬਹੁਤ ਸਾਰੇ ਲੋਕਾਂ ਦੀ ਜ਼ਿੰਦਗੀ, ਬਹੁਤ ਸਾਰੇ ਪਰਿਵਾਰਾਂ ਦੀ ਜ਼ਿੰਦਗੀ ਖਤਮ ਕਰੀ ਜਾ ਰਿਹਾ ਇਹ ਦੋ ਬਿਮਾਰੀਆਂ ਦਾ ਕੰਬੀਨੇਸ਼ਨ, ਇੱਕ ਸਰੀਰਕ ਬਿਮਾਰੀ ਤੇ ਇੱਕ ਜਿਹੜੀ ਸਮਾਜਿਕ, ਮਾਨਸਿਕ ਤੇ ਸਾਡੀ ਜੇਬ ਦੀ ਬਿਮਾਰੀ ਹੈ ਜਿਹਨੂੰ ਅਸੀਂ ਗਰੀਬੀ ਕਹਿੰਦੇ ਆ। ਅਰਦਾਸ ਕਰਿਓ ਕਿ ਮਾਂ ਦਾ ਬਾਪ ਦਾ ਅੱਖਾਂ ਦਾ ਤਾਰਾ ਇਕਲੌਤਾ ਪੁੱਤ ਜਿਹੜਾ ਇਹਨਾਂ ਦੀਆਂ ਉਮੀਦਾਂ ਤੇ ਖਰਾ ਉਤਰ ਰਿਹਾ ਸੀ। ਦੂਜਾ ਤਾਂ ਨਸ਼ੇ ਕਰਦਾ, ਸ਼ਰਾਬ ਪੀਂਦਾ, ਉਹਦਾ ਕੋਈ ਵਾਹ ਵਾਸਤਾ ਨਹੀਂ। ਅੱਜ ਸਾਨੂੰ ਇੱਥੇ ਆ ਕੇ ਇਹਨਾਂ ਨੇ ਉਹਦੇ ਬਾਰੇ ਦੱਸਿਆ ਵੀ ਨਹੀਂ ਵੀ ਸਾਡਾ ਇੱਕ ਮੁੰਡਾ ਹੋਰ ਵੀ ਹੈਗਾ। ਤੁਸੀਂ ਸੋਚ ਸਕਦੇ ਹੋ ਵੀ ਉਹ ਕਿੰਨਾ ਕੁ ਆਗਿਆਕਾਰੀ ਹੋਊਗਾ ਵੀ ਮਾਂ-ਬਾਪ ਨੇ ਉਹਨੂੰ ਗਿਣਤੀ 'ਚ ਵੀ ਨਹੀਂ ਰੱਖਿਆ। ਪਿੰਡ ਦੇ ਕੁਝ ਵੀਰ ਆਏ ਸੀ ਨਾਲ, ਪਹਾੜੀ ਇਲਾਕੇ ਦੇ ਵਿੱਚ ਦਤਾਰਪੁਰ ਵਾਲੀ ਸਾਈਡ, ਨਵੇਂ ਸ਼ਹਿਰ ਵਾਲੇ ਪਾਸੇ ਰਹਿੰਦਾ ਪਰਿਵਾਰ, ਹਾ- ਹਾਜੀਪੁਰ ਪਿੰਡ ਆ। ਤੇ ਸਰੀਰਕ ਤੌਰ ਤੇ ਵੀ ਦੇਖ ਰਹੇ ਹੋ ਤੁਸੀਂ, ਹੱਡੀਆਂ ਹੀ ਆ ਤੇ ਬੈੱਡ ਸੋਰ ਹੋ ਗਿਆ। ਇੱਥੇ ਜ਼ਖਮ ਆ ਬਹੁਤ ਵੱਡਾ ਬੈਕ ਤੇ, ਇੱਕ ਸਾਈਡ ਤੇ ਪਿਆ ਰਹਿਣ ਕਰਕੇ, ਦੋਨੋਂ ਸਾਈਡ ਆ, ਇੱਕ ਸਾਈਡ ਲੱਤ ਤੇ ਵੀ ਆ ਤੇ ਤੇ ਬਜ਼ੁਰਗ ਬਾਪ ਜਿਹੜਾ ਆਪਦਾ ਭਾਰ ਲੈ ਕੇ ਮਸਾਂ ਤੁਰਦਾ, ਉਹ ਹਰ ਰੋਜ਼ ਨਵਾਉਣਾ, ਡਾਈਪਰ ਚੇਂਜ ਕਰਨੇ, ਜ਼ਖਮ ਸਾਫ਼ ਕਰਨੇ, ਪੱਟੀਆਂ ਕਰਨੀਆਂ, ਦਵਾਈ ਦਵਾਉਣੀ, ਹਸਪੀਟਲ ਲੈ ਕੇ ਜਾਣਾ, ਇਹ ਸਭ ਕੁਝ ਨਹੀਂ ਸੀ ਕਰ ਪਾ ਰਿਹਾ। ਇਹ ਵੀ ਸਿੱਧੇ ਆ, ਮਾਤਾ ਤਾਂ ਜਮਾਂ ਹੀ ਸਿੱਧੀ ਆ ਵਿਚਾਰੀ, ਭਗਤਣੀ ਆ ਬੋਲ ਚਾਲ 'ਚ ਵੀ, ਤੇ ਬਾਪੂ ਵੀ ਸਿੱਧਾ ਵਾ। ਇਹਨਾਂ ਦੇ ਸਿੱਧੇਪਣ ਦੇ ਹੋਣ ਦੇ ਬਾਵਜੂਦ ਵੀ ਇਹਨਾਂ ਨੇ ਚਾਰ ਬੱਚੇ ਪਾਲ ਲਏ, ਪਰ ਅੱਜ ਚਾਰੇ ਬੱਚੇ ਪਾਲ ਪਾਲਣ ਤੋਂ ਬਾਅਦ ਵੀ ਹਜੇ ਵੀ ਇਹ ਉਹਨਾਂ ਬੱਚਿਆਂ ਦੀ ਸਾਂਭ ਸੰਭਾਲ 'ਚ ਲੱਗੇ ਹੋਏ ਆ ਵਿਚਾਰੇ। ਅੱਜ ਤਰਸੇਮ ਲਾਲ ਨੂੰ ਤੇ ਗਿਆਨ ਕੌਰ ਨੂੰ ਜ਼ਰੂਰਤ ਸੀਗੀ ਉਹ ਪੁੱਤ ਪੋਤਿਆਂ ਦੀ, ਪੋਤੀਆਂ ਦੀ, ਦੋਹਤੇ ਦੋਹਤੀਆਂ ਦੀ, ਉਹ ਕਿਲਕਾਰੀਆਂ ਵਾਲੀ ਗੂੰਜ, ਉਹ ਦਾਦੀ ਨਾਨੀ ਦੀ ਆਵਾਜ਼। ਪਰ ਅੱਜ ਇਹ ਹਸਪਤਾਲਾਂ ਦੇ ਵਿੱਚ, ਅੱਜ ਇਹ supneya da ghar ਵਿੱਚ ਖੜੇ ਆ। ਕਿਉਂ? ਕਿਉਂਕਿ ਆਪਣੀ ਸਮਰੱਥਾ ਖਤਮ ਕਰ ਚੁੱਕਿਆ ਬੇਟਾ, ਜਿਹਦੇ ਤੋਂ ਉਮੀਦਾਂ ਸੀ ਬਹੁਤ ਸਾਰੀਆਂ, ਉਹ ਵੀ ਅਪਾਹਜ ਹੋ ਗਿਆ, ਦੇਖ ਨਹੀਂ ਸਕਦਾ, ਸਰੀਰ ਤੇ ਜ਼ਖਮ ਹੋ ਗਿਆ ਜੋ ਬਰਦਾਸ਼ਤ ਨਹੀਂ ਹੋ ਰਹੇ। ਅਰਦਾਸ ਕਰਿਓ ਇੱਥੋਂ ਇਹ ਬਜ਼ੁਰਗ ਜੋੜਾ ਆਪਣੇ ਪੁੱਤ ਨੂੰ ਤੰਦਰੁਸਤ ਕਰਕੇ ਲੈ ਕੇ ਜਾਵੇ, ਇੱਥੋਂ ਰਮੇਸ਼ ਆਪਣੇ ਪੈਰਾਂ ਤੇ ਹੋ ਕੇ ਜਾਵੇ, ਇਸ ਰੰਗਲੀ ਦੁਨੀਆ ਨੂੰ ਦੇਖਣ ਦੇ ਯੋਗ ਇਹਦੀਆਂ ਅੱਖਾਂ ਹੋ ਜਾਣ ਤੇ ਬਜ਼ੁਰਗ ਮਾਂ-ਬਾਪ ਨੂੰ ਸੰਭਾਲਣ ਯੋਗ ਇਹਦੇ ਹੱਥ ਪੈਰ ਹੋ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਕੋਈ ਨਾ ਮਾਂ, ਹੋਊਗੀ ਗੱਲ, ਫਿਕਰ ਨਾ ਕਰ, ਠੀਕ ਆ।